ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ 12 ਮਾਮਲੇ ਵੱਡੇ ਪੱਧਰ ਤੇ ਦਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ, ਕਿਉਂਕਿ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਸੈਸ਼ਨ ਕੋਰਟ ਦਾ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ ਕਿ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ। ਕੱਲ੍ਹ ਫਿਰ ਦੁਬਾਰਾ ਪੇਸ਼ੀ ਹੋਈ ਸੈਸ਼ਨ ਕੋਰਟ ਦੇ ਵਿੱਚ, ਜਿੱਥੇ Bikram Majithia ਵੱਲੋਂ ਪਟੀਸ਼ਨ ਪਾਈ ਗਈ ਸੀ, ਮੈਂ ਬੇਕਸੂਰ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਮੇਰੇ ਨਾਲ ਧੱਕਾ ਕਰ ਰਹੀ ਹੈ, ਜਾਣ ਬੁੱਝ ਕੇ ਮੈਨੂੰ ਬਿਨਾਂ ਮਤਲਬ ਤੋਂ, ਬਿਨਾਂ ਕੇਸਾਂ ਤੋਂ ਜਿਹੜਾ ਹੈ ਫਸਾਇਆ ਜਾ ਰਿਹਾ ਹੈ। ਬਦਲਾਖੋਰੀ ਦੀ ਅਤੇ ਰੰਜਿਸ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਤੇ ਦੂਸਰੇ ਪਾਸੇ ਜੇਲ੍ਹ ਦੇ ਵਿੱਚ ਬੈਠੇ Bikram Majithia ਵੱਲੋਂ ਵਾਰ-ਵਾਰ ਮੰਗ ਕੀਤੀ ਜਾ ਰਹੀ ਹੈ ਕਿ ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ, ਮੈਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾਣ, ਮੇਰੀ ਬੈਰਕ ਅਲੱਗ ਹੋਵੇ, ਮੈਨੂੰ ਟਰੀਟ ਕੀਤਾ ਜਾਵੇ, ਕਿਉਂਕਿ ਮੈਂ ਵਿਧਾਇਕ ਵੀ ਸੀ ਅਤੇ ਮੰਤਰੀ ਵੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਲੇਕਿਨ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਹੈ, ਉਦੋਂ ਤੁਸੀਂ ਵਿਧਾਇਕ ਜਾਂ ਮੰਤਰੀ ਹੁੰਦੇ ਹੋ ਤਾਂ ਤੁਹਾਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾ ਸਕਦਾ ਹੈ। ਨੋਟਿਸ ਫਿਰ ਦੁਬਾਰਾ ਜਾਰੀ ਕਰ ਦਿੱਤਾ ਗਿਆ ਹੈ ਸੈਸ਼ਨ ਅਦਾਲਤ ਵੱਲੋਂ ਨਾਭਾ ਜੇਲ੍ਹ ਦੇ ਏਡੀਜੀਪੀ ਨੂੰ ਅਤੇ ਸੁਪਰਡੈਂਟ ਨੂੰ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ, ਜੋ ਐਡਵੋਕੇਟ ਹੋਣ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਵੀ ਨੇ ਅਤੇ ਉਹ ਕੇਸ ਲੜ ਰਹੇ ਨੇ Bikram Majithia ਦਾ, ਉਹਨਾਂ ਨੇ ਫਿਰ ਕਿਹਾ ਕਿ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ ਔਰੰਜ ਸ਼੍ਰੇਣੀ ਨੂੰ ਲੈ ਕੇ Bikram Majithia ਨੇ, ਉਹ ਜਿਹੜੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ Bikram Majithia ਨੂੰ। 2 ਦਿਨ ਦਾ ਸਮਾਂ ਪੰਜਾਬ ਸਰਕਾਰ ਅਤੇ ਪੰਜਾਬ ਦੀ ਬਿਊਰੋਕ੍ਰੇਸੀ ਵੱਲੋਂ ਮੰਗਿਆ ਗਿਆ ਹੈ, ਯਾਨੀ ਕਿ ਮੰਗਿਆ ਗਿਆ ਹੈ, ਯਾਨੀ ਕਿ 25 ਜੁਲਾਈ ਨੂੰ ਫਿਰ ਸੈਸ਼ਨ ਦੇ ਵਿੱਚ ਔਰੰਜ ਸ਼੍ਰੇਣੀ ਨੂੰ ਲੈ ਕੇ ਜਿਹੜੀ ਹੈ ਸੈਸ਼ਨ ਤੇ ਸੁਣਵਾਈ ਹੋਵੇਗੀ। ਤੇ ਦੂਸਰੇ ਪਾਸੇ ਜਿਹੜੀ ਗੱਲ ਕਹੀ ਜਾ ਰਹੀ ਹੈ ਮਸ਼ੋਬਰਾ ਦੀ, ਉਹਦੇ ਵਾਸਤੇ ਵੀ 2 ਦਿਨ ਦਾ ਟਾਈਮ ਮੰਗ ਲਿਆ ਗਿਆ ਹੈ। ਤੇ ਬਾਕੀ ਸਰਕਾਰੀ ਵਕੀਲ ਕਹਿ ਰਹੇ ਨੇ ਕਿ ਜਦੋਂ 2 ਅਗਸਤ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ Bikram Majithia ਦੀ। ਸਾਰੇ ਤੱਥ ਵਿਦ ਸਬੂਤਾਂ ਦੇ ਸਮੇਤ ਰੱਖ ਦਿੱਤੇ ਜਾਣਗੇ Bikram Majithia ਦੇ ਵਿਰੁੱਧ, ਕਿਉਂਕਿ ਅਰਸ਼ਦੀਪ ਸਿੰਘ ਕਲੇਰ ਵਾਰ-ਵਾਰ ਰੌਲਾ ਪਾ ਰਹੇ ਨੇ ਕਿ Bikram Majithia ਨਿਰਦੋਸ਼ ਨੇ, ਇਹਨਾਂ ਉੱਤੇ ਨਜਾਇਜ਼ ਕਾਰਵਾਈ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਵੀ ਕਹਿ ਰਹੇ ਨੇ, ਇਵਨ ਦੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਕਸ ਕਰ ਦਿੱਤਾ ਹੈ, ਚੇਤਾਵਨੀ ਦੇ ਦਿੱਤੀ ਹੈ ਜੇਲ੍ਹ ਦੇ ਅਧਿਕਾਰੀਆਂ ਨੂੰ। ਕੱਲ੍ਹ 6 ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੇ ਮਿਲਣ ਜਾਣਾ ਸੀ, ਮੁਲਾਕਾਤ ਕਰਨ ਜਾਣਾ ਸੀ Bikram Majithia ਦੇ ਨਾਲ, ਲੇਕਿਨ Bikram Majithia ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਗਈ। ਸੌਰੀ, ਪਰਸੋਂ ਅਰਸ਼ਦੀਪ ਸਿੰਘ ਕਲੇਰ ਨੇ ਉਸ ਦੀ ਖਬਰ ਵੀ ਨਸ਼ਰ ਕੀਤੀ, ਕਿਉਂਕਿ ਜਿਹੜੇ ਕੇਸਾਂ ਤੇ ਹੁਣ ਗੱਲ ਕਰਨਾ ਚਾਹੁੰਦੀ ਹੈ Bikram Majithia ਦੀ ਜਿਹੜੀ ਬਣਾਈ ਹੋਈ ਵਕੀਲਾਂ ਦੀ ਟੀਮ, ਉਸ ਦੇ ਲਈ ਪੰਜਾਬ ਸਰਕਾਰ ਅਤੇ ਸਰਕਾਰੀ ਵਕੀਲਾਂ ਵੱਲੋਂ ਸਮਾਂ ਮੰਗ ਲਿਆ ਗਿਆ ਹੈ। ਹੁਣ 2 ਅਗਸਤ ਨੂੰ ਪਤਾ ਲੱਗੇਗਾ। ਔਰੇਂਜ ਸ਼੍ਰੇਣੀ ਨੂੰ ਲੈ ਕੇ ਜਿਹੜੀ ਸੁਣਵਾਈ ਹੋਵੇਗੀ 25 ਜੁਲਾਈ ਨੂੰ। 25 ਜੁਲਾਈ ਨੂੰ ਫਿਰ ਦੁਬਾਰਾ Bikram Majithia ਨੂੰ ਜਿਹੜਾ ਹੈ ਪੇਸ਼ੀ ਦੇ ਲਈ ਲੈ ਕੇ ਜਾਣਾ ਪਵੇਗਾ। ਔਰੇਂਜ ਸ਼੍ਰੇਣੀ ਮਿਲਦੀ ਹੈ ਜਾਂ ਨਹੀਂ ਮਿਲਦੀ, ਸਰਕਾਰ ਨੇ 2 ਦਿਨ ਦਾ ਸਮਾਂ ਮੰਗਿਆ ਹੈ ਅਦਾਲਤ ਦੇ ਕੋਲੋਂ। ਲੇਕਿਨ Bikram Majithia ਤੇ 12 ਤੋਂ ਵੱਧ ਮਾਮਲੇ ਦਰਜ ਨੇ, ਆਮਦਨ ਤੋਂ ਵੱਧ ਜਾਇਦਾਦ ਰੱਖਣਗੇ। ਵਕੀਲਾਂ ਵੱਲੋਂ ਹਾਲੇ ਵੀ ਰੌਲਾ ਪਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਸਬੂਤ ਵੀ ਨੇ। It means ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੀਆਂ ਮੁਸ਼ਕਲਾਂ ਵਧਣਗੀਆਂ, ਲੰਮਾ ਸਮਾਂ ਜੇਲ੍ਹ ਜਾਣਾ ਪੈ ਸਕਦਾ ਹੈ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਵਕੀਲਾਂ ਦੇ ਸਿਰ ਤੇ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ ਸਿਰ ਤੇ ਰੌਲਾ ਪਾ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ ਤੇ ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਨੂੰ। ਕਿਸ ਦੀ ਜਿੱਤ ਹੋਵੇਗੀ, ਕਿਸ ਦੀ ਹਾਰ ਹੋਵੇਗੀ, 25 ਜੁਲਾਈ ਨੂੰ ਪਤਾ ਲੱਗੇਗਾ। ਬਾਕੀ ਜਿਹੜੀਆਂ ਵਕੀਲਾਂ ਵੱਲੋਂ ਗੱਲਾਂ ਕਹੀਆਂ ਗਈਆਂ ਨੇ ਅਰਸ਼ਦੀਪ ਸਿੰਘ ਕਲੇਰ ਦੇ ਸਾਥੀਆਂ ਵੱਲੋਂ, ਉਸ ਦੀ ਸੁਣਵਾਈ ਜਿਹੜੀ ਹੈ 2 ਅਗਸਤ ਨੂੰ ਹੋਵੇਗੀ, ਜਦੋਂ 14 ਦਿਨ ਦੀ ਨਿਆਂਇਕ ਹਿਰਾਸਤ ਖਤਮ ਹੋਵੇਗੀ ਮਜੀਠੀਆ ਦੀ। ਧੰਨਵਾਦ।